ਕੀ ਨਾਮ ਆ ਮਾਤਾ ਜੀ ਮੇਰਾ ਨਾਮ ਜਗਤਾਰ ਸਿੰਘ ਆ ਜੀ ਪਿੰਡ ਮੇਰਾ ਉਟਾਲਾ ਦੀ ਹੁਣ ਮੈਂ ਹਰਨਾਮ ਨਗਰ ਕੜ ਜੀ ਆ ਪਰ ਵੀਡੀਓ ਆਇਆ ਜਾ ਕੇ ਆ ਫੋਟੋ ਆਇਆ ਜਾ ਕੇ ਰੀਅਲ ਫੋਟੋ ਇਨਸ਼ੋਰੈਂਸ ਦੇਖੋ ਬਾਰੇ ਟਾਇਰਡ ਇਹੋ ਟਾਇਰਡ ਹੋ ਜਾਂਦੀ ਹੁਣ ਮੈਂ ਐਜੇ ਐਡਵਾਈਜ਼ਰ ਏਜੰਸੀ ਕੰਮ ਕਰਦੀ ਆ ਜੀ ਮਾਮਲਾ ਜੀ ਮੇਰਾ ਦਾਖਲ ਕਰ ਗਿਆ ਜੀ ਐਕਟ ਬਾਅਦੇ ਆਪਣੀ ਤੇ بیمਾ ਕਰਨਾ ਉਦੋਂ ਮੈਂ ਆਪਣੀ ਪਾਰਟੀ ਤੋਂ ਕਾਗਜ਼ ਪੱਤਰ ਲੈ ਲਏ ਸੀ ਜੀ ਉਹ ਮੈਨੂੰ ਕਹਿੰਦੇ ਤੁਸੀਂ ਬਣਾ ਲਈ ਰਿਕਾਰਡ ਤੇ ਪਹੁੰਚਾ ਦਿਓ ਮੈਂ ਉਹ ਕਾਗਜ਼ ਦਿਖਾਉਣ ਲਈ ਤੇ ਪੜਾਉਣ ਲਈ ਚਲੇ ਗਿਆ। ਮੈਂ ਆਪਣੇ ਮੈਂ ਥੋੜਾ ਜਿਹਾ ਉਹ ਦਗਾ ਤੋਂ ਦੂਰ ਰਹੀ ਸੀ ਮੇਰਾ ਥੋੜਾ ਜਿਹਾ ਦਰਦਿਆ ਹੋਣ ਲੱਗ ਗਿਆ। ਮੈਂ ਕਾਲੀ ਦੇ ਵਿੱਚ ਉੱਕਰੀ ਖੜਾ ਕੇ ਅੰਦਰ ਜਾ ਕੇ ਕਾਗਜ਼ ਪੜਾਇਆ ਤੇ ਪਾਣੀ ਪੀਣ ਲੱਗ ਗਿਆ ਜੀ ਉੱਥੇ। 5-7 ਮਿੰਟ ਮੈਂ ਆਪਣੇ ਆਰਾਮ ਕੀਤਾ। ਜਦੋਂ ਬਾਹਰ ਆ ਕੇ ਮੈਂ ਦੇਖਿਆ ਮੇਰੇ ਉੱਤੇ ਐਕਟ ਵਾਈ ਕਿੰਨੇ ਦੇ ਬਜਿੱ ਘਟ ਲਾਏ। ਇਹ 1 ਵਜੇ ਦੇ ਕਰੀਬ ਆ ਜੀ। ਤੁਸੀਂ ਦੁਕਾਨ ਦੇ ਅੰਦਰ ਕਿੰਨਾ ਸਮਾਂ ਬਤੀਤ ਕੀਤਾ? 10 ਮਿੰਟ ਹੋ ਗਏ ਜੀ। ਤੇ ਗੱਲ ਕਰੀਏ ਜੇ ਜਿਹੜਾ ਇਹ ਸੀਸੀਟੀਵੀ ਕੈਮਰੇ ਵਿੱਚ ਆ ਰਿਹਾ ਕੋਈ ਲੱਗਦਾ ਵੀ ਡਾਂ ਮਚਾਣ ਵਾਲਾ ਨਾ ਜੀ ਸਾਨੂੰ ਕੋਈ ਉਹਦੀ ਪਛਾਣ ਹੋਈ ਨਹੀਂ ਤੇ ਪੁਲਿਸ ਨੂੰ ਉਤਲਾ ਕਰਤੀ ਤੁਸੀਂ ਹਾਂ ਜੀ ਪੁਲਿਸ ਨੂੰ ਉਤਲਾ ਕਰਤੀ ਪਰ ਫੇਰ ਬੁਲਾਇਆ ਜੀ ਦੁਬਾਰਾ ਹਨ 5 ਵਜੇ ਸਕੂਟਰੀ ਕਢੀ ਸੀ ਜੀ ਤੁਹਾਡੀ ਔਰ ਸਕੂਟਰੀ ਐਕਟਵਾ 5ਜੀ ਸੀ ਜੀ ਨੰਬਰ ਵੀ ਸੀ ਇਹ ਵੀ 65 ਜੀ ਜੋ 690 ਦੇ ਗਾ ਜੀ ਉਹ ਨੰਬਰ ਮੰਗ ਕੀ ਕਰਦੇ ਹੋ ਜੀ ਮੰਗਦਾ ਇਹੀ ਕਰਦੇ ਆ ਜੀ ਆਪਣੇ ਪੁਲਿਸ ਵਿਭਾਗ ਤੋਂ ਫੇਰ ਗੱਲ ਤੋਂ ਜਿਹੜਾ ਟੈਸਟ ਕਰਕੇ ਸਾਡੀ ਐਕਟਵਾ ਤੁਹਾਨੂੰ ਮਿਲ ਜਾਵੇ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਦੀਪਕ ਵਰਮਾ ਜੀ ਮੈਂ ਬੰਦਾ ਜੂਲਰ ਦਾ ਮਾਲਕ ਹਾਂ ਜਿਹੜਾ ਸਿਕੋਆ ਕੂਟੀ ਦੁਕਾਨ ਦੇ ਅੱਗੇ ਹਾਂ ਜੀ ਆਇਤੋ ਜੀ ਆਪਣੇ ਕਸਟਮਰ ਨਾਲ ਘੜੀ ਵਾਲੀ ਦੁਕਾਨ ਤੇ ਆਏ تھے ਜੀ ਉਹ ਉਹਨਾਂ ਨੇ ਆ ਕੇ ਐਕਟਿਵਾ ਇੱਥੇ ਘੜੀ ਕੀਤੀ ਆ 1 ਮਿੰਟ ਲਈ ਅੰਦਰ ਰੁਕ ਗਏ تھے ਜੀ ਉਹ ਆ ਕੇ ਦੇਖਿਆ ਸਕੂਟਰੀ ਹੈ ਨਹੀਂ ਉਹਨਾਂ ਦੀ ਸਿਖਰ ਦੁਪਹਿਰ ਦਾ ਟਾਈਮ ਆ ਦੇਖੋ ਕੋਈ ਇਹ ਨਹੀਂ ਆ ਨਿਹਰਾ ਦੀ ਜਾਂ ਖੋਸੀ ਦੁਪਹਿਰੇ 1 ਵਜੇ ਦੀ ਗੱਲ ਹੈ ਉਹ ਆਰਮਨਾਲ ਆਇਆ ਸੀ ਸਕੂਟਰੀ ਚੱਕ ਕੇ ਲੈ ਗਿਆ ਜੀ ਥੋੜਾ ਇੱਥੇ ਹੀ ਦੱਸੋ ਕੀ ਸੇਫਟੀ ਹੈ ਜੀ ਸ਼ਹਿਰ 'ਚ ਕੋਈ ਸੇਫਟੀ ਦੀ ਹੈਗੀ ਕੀ ਲੱਗਦਾ ਵੀ ਪਿੱਛਾ ਕਰਦੇ ਉਹ ਦੇਖੋ ਜੀ ਉਹ ਦੋ ਤਿੰਨ ਵਾਰੀ ਉਹਨੇ ਗੇੜੇ ਘੱਟੇ ਨੇ ਉਹਨੇ ਸਕੂਟਰੀ ਖੜੀ ਦੇਖੀ ਕਈ ਖੜੀਆਂ ਸੀ ਕਿ ਜਿਹੜੀ ਉਹਨੂੰ ਵਧੀਆ ਲੱਗੀ ਹੱਥ ਪੈਂਦਾ ਦੇਖਿਆ ਉਹ ਸਟਾਰਟ ਕਰਕੇ ਲੈ ਗਿਆ ਜੀ ਚਾਵਲ ਰੋਡ ਨੂੰ ਮੁੜ ਕੇ ਚਲੇ ਗਿਆ ਜੀ ਕਿੰਨਾ ਦੀ ਸਕੂਟਰੀ ਸੀ ਉਹ ਸਕੂਟਰੀ ਸੀ ਉਹ ਆਪਣੇ ਰਿਟਾਇਰ ਦੇ ਨਹੀਂ ਬੰਦੇ ਜਨਰਲ ਇੰਸ਼ੋਰੈਂਸ ਚ ਹਾਂ ਜੀ ਇੱਥੇ ਹਰਨਾਮ نگر ਰਹਿੰਦੇ ਤੇ ਜੀ ਉਹ ਸਰ ਮਾਈ ਵੈਲ ਕਰੀਏ ਲਾ ਐਂਡ ਆਰਡਰ ਦੀ ਸਥਿਤੀ ਤਾਂ ਮਾੜੀ ਹੈ ਬਹੁਤ ਮਾੜੀ ਹੈ ਵੀਰ ਜੀ ਬਹੁਤ ਮਾੜੀ ਸਥਿਤੀ ਹੈ ਲਾ ਐਂਡ ਆਰਡਰ ਵੀ ਕੋਈ ਨਹੀਂ ਹੈਗਾ ਜੀ ਇੱਥੇ ਲਾ ਕੇ ਪੂਰੀ ਲੈ ਕੇ ਜਾਂਦਾ ਕਿੱਧਰ ਨੂੰ ਗਿਆ ਜਾਵਾ ਰੋਡ ਤੋਂ ਗਿਆ ਜੀ ਅਸੀਂ ਕੈਮਰੇਆ ਚ ਦੇਖਿਆ ਕੈਮਰੇ ਦੇ ਹਾਂ ਜੀ ਤੇ ਹੁਣ ਮੰਨ ਕੀ ਕਰਦੇ ਮੰਗ ਦੇਖੋ ਜੀ ਅਸੀਂ ਤਾਂ ਇਹ ਕਰਦੇ ਹਾਂ ਪ੍ਰਸ਼ਾਸਨ ਨੂੰ ਇੱਥੇ ਢੇੜਾ ਮਾਰਨਾ ਚਾਹੀਦਾ ਪੁਲਿਸ ਡਿਪਾਰਟਮੈਂਟ ਨੂੰ ਮਾੜੀ ਮੋਟੀ ਨਿਗਰਾਨੀ ਰੱਖਣੀ ਚਾਹੀਦੀ ਹੈ ਜਿਹੜੇ ਵਾਰਾ ਫਿਰਦੇ ਨੇ ਉਹਨਾਂ ਨੂੰ ਪੁੱਛਣਾ ਚਾਹੀਦਾ ਭਾਈ ਕੀ ਕੰਮ ਫਿਰਦੇ ਹੋ ਤੁਸੀਂ ਸ਼ਹਿਰ ਚ ਦੇਖ ਲਓ ਜੀ ਬਹੁਤ ਮੋਟਰਸਾਈਕਲ ਮੈਂ ਆ ਪੌਲਟਾਲੇ ਉਹਨਾਂ ਨੂੰ ਰੋਕਣ ਪਤਾ ਕਰਨ ਬਈ ਨੰਬਰ ਬੁਲੇਟ ਕਿੱਥੇ ਹੈ ਜੀ ਦੋਦੀ ਇਹ ਅਹਜੇ ਬੰਦੇ ਅੰਜਾਮ ਦਿੰਦੇ ਨਹੀਂ ਗਲਤ ਹੰਕਾਰ ਨਹੀਂ ਜੀ ਨਾ ਬਿਲਕੁਲ ਵੀ ਟਗਿਆ ਹੋਇਆ ਸੀ ਸ਼ਰੇਆਮ ਆ ਰਿਹਾ ਜੀ ਹਾਂ ਇਹ ਵੀਡੀਓ ਦਿਖਾਇਆ ਜਾਏਗਾ ਇਹ ਨਾ ਕੋਈ ਜੀ ਸੁਨੀਲ ਅਸ਼ੋਕ ਕੁਮਾਰ ਜੀ ਇਹ ਪਾਰ ਦੀ ਕੀ ਮਾਮਲਾ ਜੀ ਇਹ ਇਹ ਬੰਦਾ ਜਗਤਾਰ ਸਿੰਘ ਅਡਾਲਾ ਮਤਲਬ ਜਿਹੜਾ ਹੁਣ ਆਪਣਾ ਹਰਨਾਲ ਨਗਰ 'ਚ ਰਹਿੰਦਾ ਜੀ ਇਹ ਥਾਣੇ ਪਹੁੰਚੇ ਮੇਰੀ ਅੱਜ ਦੇ ਇਥੇ ਸਕੂਟੀ ਚੱਕ ਹੋ ਗਈ ਸਕੂਟੀ ਚੱਕਣ ਦੇ ਬਾਰੇ ਸਮਰਾਨ ਰੋ ਤੁਮਰਾ ਰਾਲਾ ਰੋਖਨੇ ਆ ਕੇ ਉੱਤੇ ਮੋਕੇ ਦੇ ਆ ਗਏ ਮੋਕੇ ਦਾ ਸੀਨਾ ਆਪਣਾ ਕੈਮਰੇ ਚੈੱਕ ਕੀਤਾ ਕੈਮਰੇ ਚੈੱਕ ਕਰ ਤੋਂ ਬਾਅਦ ਬਕੂਆ ਦੇਖਿਆ ਬਕੂਆ ਦਿਖਣ ਤੋਂ ਬਾਅਦ ਅਸੀਂ ਮਤਲਬ ਛੇਤੀ ਛੇਤੀ ਜਿਹੜੀ ਤ੍ਰਤੀ ਦੇ ਵਿੱਚ ਆਪਣਾ ਜਿਹੜਾ ਚੋਰ ਆਪਣੀ ਨੂੰ ਕਾਬੂ ਕੀਤਾ ਜਾਵੇਗਾ ਜੀ ਕੈਮਰੇ ਦੇਖ ਲਈ ਤੁਸੀਂ ਹਾਂ ਕੈਮਰੇ ਦੇਖ ਲਈ ਜਲਦੀ ਕੀਤੀ ਜਾਓ ਜੀ ਕਰ ਹਾਂ ਜਲਦੀ ਜਲਦੀ ਸਾਰ ਸਭੀ ਕੀਤੇ ਬੰਦੇ ਨੂੰ ਕਾਬੂ ਕੀਤਾ ਜਾਵੇਗਾ ਜੀ ਠੀਕ ਹੈ